ਸਲਿੱਪ ਡਿਸਕ ਸਭ ਤੋਂ ਵੱਡੀ ਗੰਭੀਰ ਸਮੱਸਿਆ ਹੈ ਪੂਰੇ ਵਿਸ਼ਵ ਦੇ ਵਿੱਚ। ਜਿਹੜੀਆਂ ਤਿੰਨ ਕਸਰਤਾਂ ਕਰਾਈਆਂ ਜਾਂਦੀਆਂ ਨੇ, ਅੱਜ ਅਸੀਂ ਤੁਹਾਨੂੰ ਉਹ ਕਰਕੇ ਦਿਖਾਉਣ ਲੱਗੇ ਹਾਂ। ਅਗਰ ਤੁਹਾਨੂੰ ਸਲਿੱਪ ਡਿਸਕ ਹੋ ਗਈ ਹੈ, ਤੁਹਾਡੀ ਡਿਸਕ ਮਤਲਬ ਜਿਸ ਦੇ ਵਿੱਚੋਂ ਵੀਅਰ ਐਂਡ ਟੀਅਰ ਹੋ ਗਿਆ ਹੈ, ਡਿਸਕ ਨਿਕਲ ਕੇ ਬਾਹਰ ਆ ਗਈ ਹੈ ਜਾਂ ਡਿਸਕ ਤੁਹਾਡੀ ਪ੍ਰੈਸ ਹੋ ਗਈ ਹੈ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਇੱਕ ਵਾਰ ਫਿਰ ਮੈਂ ਤੁਹਾਨੂੰ ਯਾਦ ਦਿਵਾ ਦੇਵਾਂ ਵੀ ਪੂਰੇ ਵਿਸ਼ਵ ਦੇ ਵਿੱਚ ਇਹ ਤਿੰਨ ਕਸਰਤਾਂ ਕਰਾਈਆਂ ਜਾਂਦੀਆਂ ਨੇ ਔਰ ਇਸ ਦਾ ਰਿਜ਼ਲਟ 100% ਹੈ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। This is Dr.Gursher Singh Saran. ਬਹੁਤ ਸੌਖੀਆਂ ਕਸਰਤਾਂ ਨੇ। ਤੁਸੀਂ ਕੀ ਕਰੋਗੇ? ਸਭ ਤੋਂ ਪਹਿਲਾਂ ਮੁੱਧੇ ਪੈ ਜਾਣਾ ਆਪਣੀਆਂ ਕੂਹਣੀਆਂ ਦੇ ਉੱਪਰ। ਦੇਖੋ, ਕੂਹਣੀਆਂ, ਹੱਥ ਜੋੜ ਲੈਣੇ ਆ ਔਰ ਸਾਹਮਣੇ ਦੇਖਣਾ ਬਸ। ਇਸ ਪੋਜੀਸ਼ਨ ਦੇ ਵਿੱਚ ਤੁਸੀਂ ਹੋਲਡ ਕਰਨਾ ਹੈ ਪੂਰੇ 20 ਸੈਕਿੰਡ,
then ਬਿਲਕੁਲ ਆਰਾਮ ਕਰਨਾ।
ਫਿਰ 20 ਸੈਕਿੰਡ ਹੋਲਡ, ਫਿਰ ਆਰਾਮ। ਇਦਾਂ ਤੁਸੀਂ ਤਿੰਨ ਵਾਰ ਕਰਨਾ। ਇਹ ਹੋਗੀ ਪਹਿਲੀ ਕਸਰਤ। ਦੂਜੀ ਕਸਰਤ ਹਾਫ ਕੋਬਰਾ ਕਰਾਂਗੇ। ਦੋਨੇ ਹੱਥ ਥੱਲੇ ਆ ਜਾਣਗੇ ਔਰ ਉੱਪਰ ਉੱਠਣ ਦੀ ਕੋਸ਼ਿਸ਼। ਇੱਥੇ ਵੀ ਆਪਾਂ 10 ਸੈਕਿੰਡ ਹੋਲਡ, then relax, ਫਿਰ 10 ਸੈਕਿੰਡ ਹੋਲਡ, then relax. ਇਹ ਹੋਗੀ ਦੂਜੀ ਕਸਰਤ। ਇਸ ਦੇ 5 ਤੋਂ 6 ਸੈੱਟ ਲਾਓ। ਤੀਜੀ ਤੇ ਆਖਰੀ ਕਸਰਤ, ਤੁਸੀਂ ਹੌਲੀ ਹੌਲੀ ਪਹਿਲਾਂ ਬੈਠ ਜਾਣਾ ਹੈ, ਫਿਰ ਦੋਨੇ ਅੱਡੀਆਂ ਜੋੜ ਦੇਣੀਆਂ ਨੇ ਔਰ ਗੋਡੇ ਖੋਲ ਦੇਣੇ ਹੈ। ਚਾਈਲਡ ਪੋਜ਼ ਸਟ੍ਰੈਚ। ਤੁਸੀਂ ਇੱਦਾਂ ਬੈਠਣ ਦੀ ਕੋਸ਼ਿਸ਼ ਔਰ ਇੱਦਾਂ ਨੀਵੀਂ ਪਾ ਲੈਣੀ ਹੈ। ਇਸ ਪੋਜੀਸ਼ਨ ਦੇ ਵਿੱਚ ਤੁਸੀਂ 30 ਤੋਂ 35 ਸੈਕਿੰਡ ਹੱਥ ਅੱਗੇ ਲੈ ਜਾਣੇ ਜਿੰਨੇ ਲਿਆ ਸਕਦੇ ਆ। 30 ਤੋਂ 35 ਸੈਕਿੰਡ ਇਸ ਪੋਜੀਸ਼ਨ ਦੇ ਵਿੱਚ ਰਹਾਂਗੇ,
ਫਿਰ ਵਾਪਸ ਆ ਜਾਵਾਂਗੇ, ਫਿਰ ਜਾਵਾਂਗੇ, ਮਤਲਬ ਇਦਾਂ
4 ਤੋਂ 5 ਸੈੱਟ ਲਾਓ। ਇਹ ਉਹ ਤਿੰਨ ਕਸਰਤਾਂ ਨੇ ਜਿਹੜੀ ਤੁਹਾਡੀ ਸਲਿੱਪ ਡਿਸਕ ਦਾ ਹੱਲ ਕਰਨਗੀਆਂ। ਸਤਿ ਸ਼੍ਰੀ ਅਕਾਲ ਜੀ।